ਨੂੰ ਪ੍ਰਫੁੱਲਤ ਕਰਨ ਡਏ ਨੇ ਤੇ ਉਹ ਵੀ ਆਏ ਤੇ ਨਾਲ ਹਰਿੰਦਰ ਸਿੰਘ ਜੀ, ਤਾਂ ਜੋ ਵਿਦਿਆਰਥੀਆਂ ਨੂੰ ਹੌਸਲਾ ਮਿਲੇ, ਉਹਨਾਂ ਨੂੰ ਵੀ ਪ੍ਰੇਰਣਾ ਮਿਲੇ ਕਿ ਇਸ ਇਲਾਕੇ ਚੋਂ ਇਹ ਬੱਚੇ।
ਤੇ ਨਡਾਲਾ ਚੈਨਲ ਦੇ ਜਿਹੜੇ ਰਘੂ ਜੀ ਨੇ, ਉਹ ਵੀ ਬੜੇ ਵਧਾਈ ਦੇ ਪਾਤਰ ਨੇ ਵੀ ਸਾਡੀਆਂ ਜਿੰਨੀਆਂ ਵੀ ਕੋਈ ਵੀ ਹਲਕੇ ਦੇ ਵਿੱਚ ਕੋਈ ਵੀ ਪ੍ਰੋਗਰਾਮ ਹੁੰਦਾ, ਕੋਈ ਫੰਕਸ਼ਨ ਹੁੰਦਾ, ਉਹਨੂੰ ਆਪਣੇ ਮੀਡੀਆ ਰਾਹੀਂ ਜਿੰਨੀਆਂ ਵੀ ਨਡਾਲੇ ਨਾਲ ਰਿਲੇਟਡ ਸਾਰੀਆਂ।
NADALA COLLAGE ਦੇ ਵਿੱਚ 54ਵਾਂ ਖੇਡ ਸਾਲਾਨਾ ਸਮਾਰੋਹ ਕਰਵਾਇਆ ਗਿਆ। ਸਥਾਨਕ ਗੁਰੂ ਨਾਨਕ ਪ੍ਰੇਮ ਕਰਮਸਰ ਕਾਲਜ ਦਾ 54ਵਾਂ ਸਾਲਾਨਾ ਖੇਡ ਸਮਾਗਮ ਕਾਲਜ ਅਤੇ ਕਾਲਜੀਏਟ ਸਕੂਲ ਵੱਲੋਂ ਸਾਂਝੇ ਤੌਰ ਤੇ ਮਨਾਇਆ ਗਿਆ, ਜਿਸ ਦਾ ਉਦਘਾਟਨ ਕਾਲਜ ਦੇ ਪੁਰਾਣੇ ਵਿਦਿਆਰਥੀ ਤੇ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਗੁਰਜੀਤ ਸਿੰਘ ਟੀਨਾ ਅਤੇ ਇੰਸਪੈਕਟਰ ਹਰਿੰਦਰ ਸਿੰਘ ਇੰਚਾਰਜ CIA Jalandhar ਨੇ ਆਪਣੇ ਕਰ ਕਮਲਾਂ ਨਾਲ ਕੀਤਾ। ਸਮਾਗਮ ਦੇ ਵਿਸ਼ੇਸ਼ ਮਹਿਮਾਨਾਂ ਨੇ ਝੰਡੇ ਦੀ ਰਸਮ ਅਦਾ ਕਰਨ ਉਪਰੰਤ ਖੇਡਾਂ ਸ਼ੁਰੂ ਕਰਨ ਦਾ ਐਲਾਨ ਕੀਤਾ ਗਿਆ। ਇਸ ਮੌਕੇ ਵਿਦਿਆਰਥੀਆਂ ਦੁਆਰਾ ਮਾਰਚ ਪਾਸਟ ਕੀਤਾ ਗਿਆ ਅਤੇ ਖੇਡਾਂ ਵਿੱਚ ਅਨੁਸ਼ਾਸਨ ਅਤੇ ਇਮਾਨਦਾਰੀ ਨਾਲ ਹਿੱਸਾ ਲੈਣ ਲਈ ਵਿਦਿਆਰਥੀ ਸਿਮਰਪ੍ਰੀਤ ਸਿੰਘ ਸਮੇਤ ਸਾਰੇ ਵਿਦਿਆਰਥੀਆਂ ਦੁਆਰਾ ਸਹੁੰ ਚੁੱਕੀ ਗਈ। ਵਿਸ਼ੇਸ਼ ਮਹਿਮਾਨ ਗੁਰਜੀਤ ਸਿੰਘ ਟੀਨਾ ਤੇ ਇੰਸਪੈਕਟਰ ਹਰਿੰਦਰ ਸਿੰਘ ਨੇ ਵਿਦਿਆਰਥੀਆਂ ਨੂੰ ਪੜ੍ਹਾਈ ਦੇ ਨਾਲ-ਨਾਲ ਖੇਡਾਂ ਵਿੱਚ ਭਾਗ ਲੈਣ ਲਈ ਵੀ ਉਤਸ਼ਾਹਿਤ ਕੀਤਾ। ਉਹਨਾਂ ਨੇ ਕਾਲਜ ਨੂੰ 11-11 ਹਜ਼ਾਰ ਰੁਪਏ ਦੀ ਮਾਇਕ ਸਹਾਇਤਾ ਵੀ ਪ੍ਰਦਾਨ ਕੀਤੀ। ਇਸ ਮੌਕੇ ਕਰਵਾਏ ਗਏ ਖੇਡ ਮੁਕਾਬਲਿਆਂ ਵਿੱਚ 100 ਅਤੇ 200 metre, 400 metre long jump, shot put ਦੇ ਕਾਲਜ ਅਤੇ ਕਾਲਜ ਸਕੂਲ ਵਰਗ ਵਾਸਤੇ ਵੱਖ-ਵੱਖ ਮੁਕਾਬਲੇ ਕਰਵਾਏ ਗਏ। ਇਸ ਮੌਕੇ ਆਏ ਹੋਏ ਸਮੂਹ ਪਤਵੰਤੇ ਸੱਜਣਾ ਤੇ ਮਹਿਮਾਨਾਂ ਦਾ ਕਾਲਜ ਦੇ ਕਾਰਜਕਾਰਨੀ ਪ੍ਰਿੰਸੀਪਲ ਪ੍ਰੋਫੈਸਰ ਜਗਬੀਰ ਸਿੰਘ ਭੁੱਲਰ ਨੇ ਧੰਨਵਾਦ ਕੀਤਾ ਤੇ ਵਿਦਿਆਰਥੀਆਂ ਨੂੰ ਵੱਧ ਚੜ੍ਹ ਕੇ ਖੇਡਾਂ ਵਿੱਚ ਭਾਗ ਲੈਣ ਲਈ ਪ੍ਰੇਰਿਤ ਕੀਤਾ। ਇਸ ਮੌਕੇ ਤੇ ਕਾਲਜ ਪ੍ਰਬੰਧਕੀ ਕਮੇਟੀ ਦੇ ਮਾਨਯੋਗ ਸਕੱਤਰ ਸਰਦਾਰ ਫੁੰਮਣ ਸਿੰਘ ਨੇ ਕਾਲਜ ਪ੍ਰਬੰਧਕੀ ਕਮੇਟੀ ਦੇ ਜੀਵਨ ਪ੍ਰਧਾਨ ਸੰਤ ਰੋਸ਼ਨ ਸਿੰਘ ਅਤੇ ਸੀਨੀਅਰ ਮੀਤ ਪ੍ਰਧਾਨ ਸੰਤ ਤਰਲੋਕ ਸਿੰਘ ਜੀ ਵੱਲੋਂ ਵਿਸ਼ੇਸ਼ ਤੌਰ ਤੇ ਵਿਦਿਆਰਥੀਆਂ ਤੇ ਸਟਾਫ ਦੀ ਹੌਸਲਾ ਅਫਜ਼ਾਈ ਕੀਤੀ। ਇਸ ਖੇਡ ਦਾ ਸਮਾਗਮ ਦਾ ਆਯੋਜਨ ਪ੍ਰੋਫੈਸਰ ਨਵਨੀਤ ਸਿੰਘ ਅਤੇ ਕਾਲਜੀਏਟ ਸਕੂਲ ਦੇ ਮੈਡਮ ਬਲਜਿੰਦਰ ਕੌਰ ਦੀ ਦੇਖ ਰੇਖ ਹੇਠ ਕੀਤਾ ਗਿਆ। ਇਸ ਮੌਕੇ ਤੇ ਨੰਬਰਦਾਰ ਦਲਜਿੰਦਰ ਸਿੰਘ, ਅਮਰੀਕ ਸਿੰਘ ਘੱਗ, ਦਲੇਰ ਸਿੰਘ ਥਿੰਦ, ਲੈਕਚਰਰ ਇੰਦਰਜੀਤ ਸਿੰਘ ਪੱਡਾ, ਸਾਬਕਾ ਕੈਸ਼ੀਅਰ ਰਜਿੰਦਰ ਸਿੰਘ ਸਰਗੋਧੀਆ, ਦਰਸ਼ਨ ਸਿੰਘ ਵਾਲੀਆ, lecturer Sukhdev Singh, coordinator collegiate school ਸਮੇਤ ਅਤੇ ਕਾਲਜੀਏਟ ਸਕੂਲ ਦਾ ਸਮੁੱਚਾ ਟੀਚਿੰਗ ਅਤੇ ਨਾਨ ਟੀਚਿੰਗ ਸਟਾਫ ਹਾਜ਼ਰ ਸੀ। ਇਸ ਦੌਰਾਨ ਸਟੇਜ ਦੀ ਭੂਮਿਕਾ ਪ੍ਰੋਫੈਸਰ ਸਰਬਜੀਤ ਸਿੰਘ ਨੇ ਨਿਭਾਈ।
MERA PIND NADALA ਚੈਨਲ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ, ਯਾਨੀ ਕਿ ਹਰਿੰਦਰ ਸਿੰਘ ਇੰਸਪੈਕਟਰ, ਪਿੰਡ ਇਬਰਾਹੀਮਵਾਲ, ਇੰਚਾਰਜ ਕ੍ਰਾਈਮ ਬ੍ਰਾਂਚ ਵੱਲੋਂ ਸਤਿ ਸ੍ਰੀ ਅਕਾਲ।
ਅੱਜ ਅਸੀਂ ਸਾਡੇ ਗੁਰੂ ਨਾਨਕ ਪ੍ਰੇਮ ਕਰਮਸਰ ਕਾਲਜ ਦੇ ਵਿੱਚ ਜੋ ਸਾਲਾਨਾ ਸਪੋਰਟਸ ਮੀਟ ਹੋ ਰਹੀ ਹੈ, ਉਹਦੇ ਵਿੱਚ ਅਸੀਂ ਸਾਰੇ ਇਕੱਠੇ ਹੋਏ ਹਾਂ। ਸਾਡੇ ਕਾਲਜ ਦਾ ਬਹੁਤ ਵੱਡਾ ਇਤਿਹਾਸ ਰਿਹਾ, ਜਿੱਥੋਂ ਬਹੁਤ ਸਾਰੇ ਪਲੇਅਰ ਨਿਕਲੇ। ਮੇਰੇ ਫਾਦਰ ਸਾਹਿਬ ਸਰਦਾਰ ਗੁਰਕੇਵਲ ਸਿੰਘ ਡੀਐਸਪੀ ਸਵਰਗਵਾਸੀ, ਜਿਨ੍ਹਾਂ ਦੀ 2003 'ਚ ਡੈਥ ਹੋਈ ਸੀ, ਉਹ ਕਬੱਡੀ ਦੇ ਪਲੇਅਰ ਸੀਗੇ, ਜਿਨ੍ਹਾਂ ਨੂੰ ਆਫਟਰ ਡੈਥ ਵੀ 2007 ਦੇ ਵਿੱਚ ਜਿਹੜਾ ਲਾਈਫ ਟਾਈਮ ਅਚੀਵਮੈਂਟ ਅਵਾਰਡ ਨਾਲ ਪੰਜਾਬ ਸਰਕਾਰ ਨੇ ਸਨਮਾਨਿਤ ਕੀਤਾ। ਫਾਦਰ ਸਾਹਿਬ ਉਹ ਜਦੋਂ ਖੇਡਦੇ ਸੀਗੇ ਤੇ 1979 ਦੇ ਵਿੱਚ ਪਹਿਲੀ ਵਾਰ ਜਦੋਂ ਇੰਟਰ ਯੂਨੀਵਰਸਿਟੀ ਦੇ ਵਿੱਚ ਇਹ ਸਿਲੈਕਟ ਹੋਏ ਸੀ, ਸਿਰਫ ਦੋ ਜਣੇ, ਇੱਕ ਮੇਰੇ ਫਾਦਰ ਸਾਹਿਬ, ਇੱਕ ਸਰਦਾਰ ਸੁੱਖਾ ਸਿੰਘ ਮਕਸੂਦਪੁਰ ਤੋਂ। ਇਹਨਾਂ ਨੇ 1979 ਦੇ ਵਿੱਚ ਜਾ ਕੇ ਜਦੋਂ ਯੂਨੀਵਰਸਿਟੀਆਂ ਦੇ ਮੈਚ ਹੋਏ ਇੰਡੀਆ ਲੈਵਲ 'ਤੇ, ਤੇ ਪਹਿਲੀ ਵਾਰੀ ਇੰਟਰ ਯੂਨੀਵਰਸਿਟੀ ਦਾ ਗੋਲਡ ਮੈਡਲ ਜਦੋਂ ਲਿਆ, ਉਦੋਂ ਮੇਰੇ ਫਾਦਰ ਸਾਹਿਬ ਕੈਪਟਨ ਸੀਗੇ। ਅੱਜ ਵੀ ਉਹਨਾਂ ਦੀਆਂ ਉੱਥੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਤਸਵੀਰਾਂ ਲੱਗੀਆਂ ਹੋਈਆਂ ਨੇ, ਲੋਕ ਯਾਦ ਕਰਦੇ ਨੇ। ਤੇ ਜਿਹੜਾ ਸਾਡਾ ਕਾਲਜ ਆ, ਮੈਂ ਦੇਖਿਆ ਕਿ ਇੱਥੇ ਆ ਕੇ ਕਿ ਕਾਫੀ ਸਟੂਡੈਂਟ ਜਿਹੜੇ ਆ ਉਹ ਘੱਟ ਨੇ। ਸਾਡੇ ਇਲਾਕੇ ਨੂੰ, ਮੈਂ ਸਾਰੇ ਇਲਾਕੇ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਕਿ ਬੱਚਿਆਂ ਨੂੰ ਸਿਰਫ ਬਾਹਰ ਭੇਜਣ ਲਈ ਸਿਰਫ ਉਹਨਾਂ ਨੂੰ ਪੈਸਿਆਂ ਦਾ ਆਪਾਂ ਸਰੋਤ ਨਾ ਬਣਾਈਏ ਕਿ ਬਈ ਬਾਹਰ ਜਾ ਕੇ ਇਹਨਾਂ ਨੇ ਪੈਸੇ ਕਮਾਉਣੇ ਨੇ। ਇਹਨਾਂ ਨੂੰ ਮਸ਼ੀਨ ਨਾ ਬਣਾਓ, ਇਹਨਾਂ ਨੂੰ ਪੜ੍ਹਨ ਦਿਓ। ਇਹ ਪੜ੍ਹ ਲਿਖ ਕੇ ਸੂਝਵਾਨ ਬਣਨਗੇ, ਫਿਰ ਭਾਵੇਂ ਜਿਹੜਾ ਮਰਜ਼ੀ ਆਪਣਾ ਕਿੱਤਾ ਲੈ ਲੈਣ। ਇੱਥੇ ਜਿਹੜਾ ਹੁਣ ਸਾਡੇ ਪਹਿਲੇ ਸੀਗਾ NADALA, ਢਿਲਵਾਂ, NADALA ਆਪਣੇ ਲੱਖਣ ਕੇ ਵੱਡੇ ਤੇ ਇਬਰਾਹੀਮਵਾਲ, ਇੱਥੇ ਦੀਆਂ ਟੀਮਾਂ ਜਿਹੜੀਆਂ ਬੇਗੋਵਾਲ ਦੀਆਂ, ਇਹ ਸਭ ਏਰੀਏ ਦੀਆਂ, ਇਹ ਸਭ ਤੋਂ ਜ਼ਿਆਦਾ ਪੰਜਾਬ ਦੇ ਵਿੱਚ ਇਹਨਾਂ ਦਾ ਨਾਂ ਸੀ। ਪਰ ਅੱਜ ਦੇ ਟਾਈਮ ਦੇ ਵਿੱਚ ਭਾਜੀ ਹੋਰਾਂ ਤੋਂ ਬਾਅਦ, ਟੀਨੇ ਭਾਜੀ ਹੋਰਾਂ ਤੋਂ ਬਾਅਦ, ਸੋਨੂ ਭਾਜੀ ਹੋਰਾਂ ਤੋਂ ਬਾਅਦ ਕੋਈ ਵੀ ਜਿਹੜਾ ਪਲੇਅਰ ਆ ਉਹ ਬਹੁਤਾ ਨਿਕਲ ਕੇ ਅੱਗੇ ਨਹੀਂ ਆਇਆ, ਨਿਖਰ ਕੇ ਜਿਹੜਾ ਅੱਗੇ ਆਇਆ ਹੋਵੇ। ਤੇ ਮੈਂ ਅਪੀਲ ਕਰਦਾ ਸਾਰੇ ਆਪਣੇ ਇਲਾਕੇ ਨੂੰ ਕਿ ਆਪਣੇ ਬੱਚਿਆਂ ਨੂੰ ਸਪੋਰਟਸ ਦੇ ਵਿੱਚ ਪਾਓ, ਨਸ਼ਿਆਂ ਤੋਂ ਦੂਰ ਰੱਖੋ ਤੇ ਇਹ ਅੱਗੇ ਜਾ ਕੇ ਸਾਡੇ ਜਿਹੜਾ ਏਰੀਆ ਆ, ਸਾਡਾ ਜਿਹੜਾ ਇਤਿਹਾਸ ਆ, ਇਹ ਚੱਲਦਾ ਰਹੇ। ਤੇ ਮੈਂ ਸਾਰਿਆਂ ਨੂੰ ਇਹ ਕਹਾਂਗਾ ਕਿ ਬੱਚਿਆਂ ਨੂੰ ਵੱਧ ਤੋਂ ਵੱਧ ਇਸ ਵਾਰ ਇੱਥੇ ਸਾਡੇ ਕਾਲਜ ਦੇ ਵਿੱਚ ਐਡਮਿਸ਼ਨ ਦਿਵਾਓ। ਬਹੁਤ ਡਿਸਪਲਿਨ ਆ ਇੱਥੇ, ਖਾਸ ਕਰ ਲੜਕੀਆਂ ਲਈ ਬਹੁਤ ਡਿਸਪਲਿਨ ਆ। ਸ਼ਹਿਰਾਂ 'ਚ ਭੇਜਣ ਨਾਲੋਂ ਇੱਥੇ ਸਟੱਡੀ ਕਰਵਾਈ ਜਾਵੇ।
ਖੁਸ਼ੀ ਦੀ ਗੱਲ ਹੈ ਕਿ ਗੁਰੂ ਨਾਨਕ ਪ੍ਰੇਮ ਕਰਮਸਰ ਕਾਲਜ NADALA ਦਾ ਅੱਜ 54ਵਾਂ ਸਾਲਾਨਾ ਖੇਡ ਸਮਾਰੋਹ ਅੱਜ NADALA COLLAGE ਦੀ ਗਰਾਊਂਡ ਵਿੱਚ ਹੋ ਰਿਹਾ ਹੈ ਔਰ ਕਾਲਜ ਦੇ ਸਾਡੇ ਬਹੁਤ ਹੀ ਰਿਸਪੈਕਟਡ ਪ੍ਰਿੰਸੀਪਲ ਜਗਬੀਰ ਸਿੰਘ ਭੁੱਲਰ ਜੀ, ਕਾਲਜੀਏਟ ਦੇ ਪ੍ਰਿੰਸੀਪਲ ਸਰਬਜੀਤ ਸਿੰਘ ਖੱਸਨ ਜੀ ਔਰ ਅੱਜ ਮੇਰੇ ਨਾਲ ਪੈਰਲਲ ਗੈਸਟ ਹਰਿੰਦਰ ਸਿੰਘ ਜੀ ਇੰਸਪੈਕਟਰ, ਜਿਹੜੇ ਗੁਰਕੇਵਲ ਸਿੰਘ ਜੀ ਦੇ ਪੁੱਤਰ ਨੇ, ਔਰ ਮੇਰੇ ਨਾਲ ਇੰਦਰਜੀਤ ਸਿੰਘ ਜੀ ਪੱਡਾ ਇੰਟਰਨੈਸ਼ਨਲ ਕਮੈਂਟੇਟਰ ਔਰ ਜਿੰਨੇ ਵੀ ਸਾਡੇ ਨਾਲ ਗੈਸਟ ਆਏ ਹੋਏ ਨੇ, non teaching staff, teaching staff, ਮੈਂ ਸਾਰਿਆਂ ਦਾ ਧੰਨਵਾਦੀ ਕਰਦਾ ਕਿ ਜਿਨ੍ਹਾਂ ਨੇ ਅੱਜ ਸਾਨੂੰ ਇਸ ਮੌਕੇ 'ਤੇ ਸੱਦਿਆ। ਔਰ ਬੀਇੰਗ ਏ ਸਪੋਰਟਸ ਪਰਸਨ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਮੈਂ ਖੁਦ ਇਸ ਕਾਲਜ ਦਾ ਵਿਦਿਆਰਥੀ ਰਿਹਾ ਹਾਂ ਔਰ ਇਹਨਾਂ ਖੇਡਾਂ ਵਿੱਚ ਭਾਗ ਲੈਂਦੇ ਲੈਂਦੇ ਇੰਟਰਨੈਸ਼ਨਲ, ਅੰਤਰਰਾਸ਼ਟਰੀ ਲੈਵਲ 'ਤੇ ਖੇਡਿਆ ਔਰ ਅੱਜ ਇਹਨਾਂ ਬੱਚਿਆਂ ਨੂੰ ਖੇਡਦੇ ਹੋਏ, ਖੇਡਾਂ ਵਿੱਚ ਭਾਗ ਲੈਂਦੇ ਹੋਏ ਦੇਖ ਕੇ ਬੜੀ ਖੁਸ਼ੀ ਹੋ ਰਹੀ ਹੈ। ਔਰ ਸਾਡੀਆਂ ਆਲਵੇਜ਼ ਇਹੀ ਵਿਸ਼ਿਜ਼ ਹੁੰਦੀਆਂ ਨੇ, ਦੁਆਵਾਂ ਨੇ ਕਿ ਇਹ ਕਾਲਜ ਦੇ ਵਿਦਿਆਰਥੀ, ਜਿਵੇਂ ਇਸ ਕਾਲਜ ਦਾ ਇਤਿਹਾਸ ਹੈ ਵੀ ਇੱਥੋਂ ਬਹੁਤ ਸਾਰੇ, ਚਾਹੇ ਉਹ ਖੇਡਾਂ ਦੇ ਖੇਤਰ ਵਿੱਚ, ਚਾਹੇ ਉਹ ਵਿੱਦਿਆ ਦੇ ਖੇਤਰ ਵਿੱਚ, ਚਾਹੇ ਉਹ ਕਲਚਰ ਦੇ ਖੇਤਰ ਵਿੱਚ, ਚਾਹੇ ਉਹ ਐਜੂਕੇਸ਼ਨ ਦੇ ਖੇਤਰ ਵਿੱਚ, ਬਹੁਤ ਵੱਡੇ ਵੱਡੇ ਪੱਧਰ 'ਤੇ ਮੱਲਾਂ ਮਾਰ ਕੇ ਅਰਜਨਾ ਅਵਾਰਡੀ, PCS, IPS, ਜਿਵੇਂ ਮੈਂ ਪਹਿਲਾਂ ਵੀ ਦੱਸ ਚੁੱਕਿਆ ਜਦੋਂ ਮੈਂ ਬੋਲ ਰਿਹਾ ਸੀ ਵੀ ਇਸ ਕਾਲਜ ਨੂੰ ਮਾਣ ਜਾਂਦਾ ਵੀ ਪੰਜਾਬ ਪੁਲਿਸ ਦੀ ਜਿਹੜੀ ਕਬੱਡੀ ਟੀਮ ਹੁੰਦੀ ਸੀ, ਉਹਦੇ ਵਿੱਚ ਸਾਡੇ 7 ਤੋਂ 8 ਪਲੇਅਰ ਜਿਹੜੇ ਪਲੇਇੰਗ ਸੈੱਟ ਦੇ ਵਿੱਚ ਖੇਡਦੇ ਹੁੰਦੇ ਸੀ, ਉਹ ਹਲਕਾ ਭੁਲੱਥ ਨੂੰ ਬਿਲੋਂਗ ਕਰਦੇ ਸੀ। ਜਿਵੇਂ ਮੇਰੇ ਨਾਲ ਖੜ੍ਹੇ ਨੇ ਹਰਿੰਦਰ ਸਿੰਘ, ਇਹਨਾਂ ਦੇ ਫਾਦਰ ਸਾਹਿਬ ਗੁਰਕੇਵਲ ਸਿੰਘ ਜੀ, ਸ਼ਿਵਦੇਵ ਸਿੰਘ ਜੀ, ਬਲਵਿੰਦਰ ਸਿੰਘ ਫਿੱਡਾ ਜੀ, ਸੁੱਖਾ ਸਿੰਘ ਜੀ, ਗਡਾਣੀ ਬ੍ਰਦਰ, ਮਹਿੰਦਰ ਮੋਹਨ ਸਿੰਘ ਜੀ, ਇਹ ਸਾਰੇ ਹੋਰ ਵੀ ਬਹੁਤ ਸਾਰੇ ਪਲੇਅਰ। ਔਰ ਸਾਡੇ ਨਡਾਲੇ ਨੂੰ ਮਾਣ ਜਾਂਦਾ ਕਿ ਪ੍ਰੀਤਮ ਸਿੰਘ ਪ੍ਰੀਤਾ ਜੀ, ਉਹ ਵੀ ਇਸੇ ਥਾਂ ਤੋਂ ਹੋਇਆ, ਸੋਨੂ ਜੰਪ ਹੋਇਆ ਹੋਰ, ਤੇ ਮੈਂ ਵੀ ਦਾਸ ਨੇ ਵੀ ਇੱਥੋਂ ਖੇਡੇ ਆ, ਇੰਟਰਨੈਸ਼ਨਲ ਪੱਧਰ ਤੇ ਖੇਡ ਕੇ ਇਸ ਕਾਲਜ ਦੀ ਦੇਣ ਹੈ ਕਿ ਅਸੀਂ ਇਹ ਖੇਡੇ ਹਾਂ। ਸੋ ਸਾਨੂੰ ਬਹੁਤ ਮਾਣ ਹੈ ਵੀ ਅਸੀਂ ਇਸ ਕਾਲਜ ਦੇ ਵਿਦਿਆਰਥੀ ਹਾਂ। ਮੇਰੇ ਨਾਲ ਇੰਦਰਜੀਤ ਸਿੰਘ ਜੀ ਪੱਡਾ, ਜਿਹੜੇ ਅੰਤਰਰਾਸ਼ਟਰੀ ਲੈਕਚਰਰ ਔਰ ਅੰਤਰਰਾਸ਼ਟਰੀ ਕਮੈਂਟੇਟਰ ਵੀ ਨੇ, ਜਿਨ੍ਹਾਂ ਨੇ ਇੰਟਰਨੈਸ਼ਨਲ ਲੈਵਲ ਤੇ ਜਾ ਕੇ ਕਬੱਡੀ ਦੀਆਂ ਬਰੀਕੀਆਂ ਬਾਰੇ ਦੱਸਿਆ, ਕਾਲਜ ਦੇ ਇਤਿਹਾਸ ਬਾਰੇ ਦੱਸਿਆ। ਸੋ ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਮਾਣਮੱਤੀਆਂ ਸ਼ਖਸੀਅਤਾਂ ਨੇ, ਇਸ ਕਾਲਜ ਦਾ ਬੜਾ ਮਾਣਮੱਤਾ ਇਤਿਹਾਸ ਹੈ। ਸੋ ਅੱਜ ਸਾਰੇ ਵਧਾਈ ਦੇ ਪਾਤਰ ਨੇ ਔਰ ਜਿੰਨੇ ਵੀ ਵਿਦਿਆਰਥੀ ਇਸ ਖੇਡਾਂ ਵਿੱਚ ਭਾਗ ਲੈ ਰਹੇ ਨੇ, ਜਿਹੜੇ ਜਿੱਤ ਗਏ ਨੇ, ਉਹ ਵੀ ਵਧਾਈ ਦੇ ਪਾਤਰ ਨੇ। MERA PIND NADALA ਚੈਨਲ ਦੇ ਜਿਹੜੇ ਰਘੂ ਜੀ ਨੇ, ਉਹ ਵੀ ਬੜੇ ਵਧਾਈ ਦੇ ਪਾਤਰ ਨੇ ਵੀ ਸਾਡੀਆਂ ਜਿੰਨੀਆਂ ਵੀ ਕੋਈ ਵੀ ਹਲਕੇ ਦੇ ਵਿੱਚ ਕੋਈ ਵੀ ਪ੍ਰੋਗਰਾਮ ਹੁੰਦਾ, ਕੋਈ ਫੰਕਸ਼ਨ ਹੁੰਦਾ, ਉਹਨੂੰ ਆਪਣੇ ਮੀਡੀਆ ਰਾਹੀਂ ਜਿੰਨੀਆਂ ਵੀ ਨਡਾਲੇ ਨਾਲ ਰਿਲੇਟਡ ਸਾਰੀਆਂ ਆਸੇ-ਪਾਸੇ ਇਲਾਕੇ ਦੀਆਂ ਜਿਹੜੇ ਲੋਕ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਨੇ, ਉਹਨਾਂ ਨੂੰ ਇਹ ਉੱਥੇ ਤੱਕ ਪਹੁੰਚਦਾ ਕਰਦੇ ਨੇ, ਉਹ ਵੀ ਵਧਾਈ ਦੇ ਪਾਤਰ ਨੇ। Thank you so much.
ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਪਿਆਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਬੜਾ ਸੁਭਾਗਾ ਦਿਨ ਆ, ਬੜਾ ਹਿਸਟੋਰਿਕ ਦਿਨ ਆ। ਅੱਜ ਕੁਦਰਤੀ ਇਤਫਾਕ ਇਹ ਬਣਿਆ ਵੀ ਬਤੌਰ ਜਿਹੜੇ ਮੁੱਖ ਮਹਿਮਾਨ ਆਏ ਨੇ ਗੁਰਜੀਤ ਸਿੰਘ ਟੀਨਾ, ਇੰਟਰਨੈਸ਼ਨਲ ਪੱਧਰ ਦਾ ਇੱਕ ਕਬੱਡੀ ਦਾ ਖਿਡਾਰੀ, ਸਰਦਾਰ ਹਰਿੰਦਰ ਸਿੰਘ ਜਿਹੜੇ ਇੰਸਪੈਕਟਰ ਨੇ ਪੰਜਾਬ ਪੁਲਿਸ ਡਿਪਾਰਟਮੈਂਟ ਦੇ ਵਿੱਚ, ਔਰ ਮੈਨੂੰ, ਅਸੀਂ ਤਿੰਨੇ ਇਸ ਕਾਲਜ ਦੇ ਵਿਦਿਆਰਥੀ ਹਾਂ, ਇਸ ਕਾਲਜ ਦੇ ਵਿੱਚ ਪੜ੍ਹਦੇ ਰਹੇ ਹਾਂ ਔਰ ਇਤਫਾਕਨ ਸਾਨੂੰ ਤਿੰਨਾਂ ਨੂੰ ਬੁਲਾਇਆ ਗਿਆ ਤਾਂ ਬੜਾ ਮਾਣ ਮਹਿਸੂਸ ਹੁੰਦਾ ਆ। ਅੱਜ ਨਡਾਲੇ ਕਾਲਜ ਦੀਆਂ 54ਵੀਆਂ ਸਾਲਾਨਾ ਖੇਡਾਂ ਜਿਹੜੀਆਂ ਹੋ ਰਹੀਆਂ, ਉਹਦੇ ਵਿੱਚ ਕੁਛ ਜਿਹੜੇ ਬੀਤੇ ਪਲ ਆ ਉਹ ਸਾਨੂੰ ਯਾਦ ਆ ਰਹੇ ਆ ਔਰ ਸਾਡੇ ਤੋਂ ਪਹਿਲਾਂ ਜਿਹੜਾ ਜੋ ਕੁਛ ਹੋਇਆ, ਬਤੌਰ ਕਮੈਂਟੇਟਰ ਮੈਂ ਵੀ ਵਾਕਿਫ ਹਾਂ, ਕੁਛ ਤੁਹਾਨੂੰ ਟੀਨਾ ਜੀ ਹੁਣਾਂ ਨੇ ਦੱਸ ਵੀ ਦਿੱਤਾ ਵੀ ਅਰਜਨਾ ਅਵਾਰਡੀ ਬਲਵਿੰਦਰ ਸਿੰਘ ਫਿੱਡੇ ਵਰਗੇ, ਸਵਰਗਵਾਸੀ ਗੁਰਕੇਵਲ ਸਿੰਘ ਵਰਗੇ, ਮਹਿੰਦਰ ਮੋਹਨ ਵਰਗੇ, ਸ਼ਿਵਦੇਵ ਵਰਗੇ, ਅਮਰਜੀਤ ਵਰਗੇ, ਮੱਖਣ ਪੱਡੇ ਵਰਗੇ, ਸੁੱਖੀ ਵਰਗੇ, ਤੇਜੀ ਵਰਗੇ, ਗੁਰੀ ਵਰਗੇ, ਤੇਜੀ ਵਰਗੇ ਜਿਹੜੇ ਖਿਡਾਰੀ ਆ ਉਹ ਇਸ ਗਰਾਊਂਡ ਨੇ ਪੈਦਾ ਕੀਤੇ ਆ। ਔਰ ਮੈਂ ਬਾਖੂਬੀ ਜਾਣਦਾ ਇਹਨਾਂ ਖਿਡਾਰੀਆਂ ਦਾ ਜਿਹੜਾ ਇਤਿਹਾਸ ਆ। ਗੁਰਜੀਤ ਟੀਨਾ ਮੇਰੇ ਨਾਲ ਖੜੋਤਾ, ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਨਾਰਵੇ ਵੱਲੋਂ ਲਗਾਤਾਰ 15 ਸਾਲ ਖੇਡਿਆ ਔਰ 3 ਕੱਪਾਂ ਦਾ ਬੈਸਟ ਸਟਾਪਰ ਬਣਿਆ ਇਹ ਨੌਜਵਾਨ। ਔਰ ਜਦੋਂ ਇੱਥੇ ਪੜ੍ਹਦਾ ਸੀਗਾ ਬੈਸਟ ਐਥਲੀਟ ਸੀਗਾ। ਜਦੋਂ ਇਹ 3 ਸਾਲ ਇਹ ਬੈਸਟ ਐਥਲੀਟ ਰਿਹਾ ਤਾਂ ਤੇ ਜਿਹੜਾ ਗੇਲਾ ਸੰਧੂ ਆ 3 ਸਾਲ ਉਹ ਬੈਸਟ ਐਥਲੀਟ ਰਿਹਾ। ਮੈਂ ਕਹਿ ਸਕਦਾ ਵੀ ਜਿਹੜਾ ਇਸ ਗਰਾਊਂਡ ਦੇ ਵਿੱਚੋਂ ਜਿਹਨੂੰ ਚੇਟਕ ਲੱਗੀ ਆ, ਉਹ ਸਟਾਰ ਬਣ ਗਿਆ। ਮੈਂ ਜੇ ਆਪਣੀ ਗੱਲ ਕਰਾਂ ਤੇ ਜਦੋਂ ਮੈਂ ਜੌਬ ਦੇ ਵਿੱਚ ਆ ਗਿਆ, ਮੈਂ ਇੱਥੇ ਟੂਰਨਾਮੈਂਟ ਦੇਖਣ ਵਾਸਤੇ ਆਇਆ, ਇੱਕ ਮੈਚ ਸੀਗਾ, ਉਹਦੇ ਵਿੱਚ ਪ੍ਰੋਫੈਸਰ ਮੱਖਣ ਸਿੰਘ ਨੂੰ ਮੈਂ ਬੋਲਦਿਆਂ ਜਦੋਂ ਸੁਣਿਆ ਤੇ ਮਨ ਦੇ ਵਿੱਚ ਇਹ ਰੀਝ ਬਣ ਗਈ ਕਿ ਮੈਂ ਵੀ ਕਮੈਂਟੇਟਰ ਬਣਨਾ। ਜਿਹੜੀਆਂ ਗੱਲਾਂ ਪ੍ਰੋਫੈਸਰ ਸਾਹਿਬ ਕਰ ਰਹੇ ਆ, ਉਹ ਗੱਲਾਂ ਮੈਨੂੰ ਆਉਂਦੀਆਂ ਵਾ, ਕੁਛ ਮੈਂ ਮਿਹਨਤ ਕਰਾਂ ਤੇ ਮੈਂ ਕੀ ਨਹੀਂ ਕਰ ਸਕਦਾ। ਤਾਂ ਉਹ ਮਤਲਬ ਅੱਜ ਦਾ ਦਿਨ, ਉਹ ਦਿਨ ਜਾਵੇ, ਅੱਜ ਦਾ ਆਵੇ, ਤਾਂ ਕਮੈਂਟੇਟਰ ਬਣ ਗਏ। ਸੋ ਇਹ ਕਾਲਜ ਦੀ ਜਿਹੜੀ ਧਰਤੀ ਆ, ਬੜੀ ਪਾਕ ਪਵਿੱਤਰ ਆ ਔਰ ਜਿਹੜਾ ਇੱਥੇ ਨਤਮਸਤਕ ਹੁੰਦਾ, ਉਹ ਕੁਛ ਨਾ ਕੁਛ ਬਣ ਜਾਂਦਾ। ਤੋ ਅੱਜ ਦੇ ਜਿਹੜੇ ਵਿਦਿਆਰਥੀ ਆ, ਤਾਂ ਜਿਵੇਂ ਇੰਸਪੈਕਟਰ ਸਾਹਿਬ ਹੋਣਾਂ ਨੇ ਕਿਹਾ, ਲੋੜ ਆ ਅੱਜ ਇਹਨਾਂ ਖੇਡਾਂ ਦੇ ਨਾਲ ਜੁੜਨ ਦੀ ਲੋੜ ਆ। ਪਰਮਾਤਮਾ ਨੇ ਸਰੀਰ ਦਿੱਤੇ ਆ, ਉਹਨਾਂ ਨੂੰ ਸਾਂਭਣ ਦੀ ਲੋੜ ਆ ਔਰ ਦੁਨੀਆ ਨੂੰ ਕੁਛ ਕਰਕੇ ਦਿਖਾਉਣ ਦੀ ਲੋੜ ਆ। खुदी को कर बुलंद इतना कि हर तकदीर से पहले खुदा बंदे से खुद पूछे कि बता तेरी रज़ा क्या है। ਪ੍ਰੀਤਮ ਸਿੰਘ ਪ੍ਰੀਤਾ ਨਡਾਲੀਆ ਨੂੰ ਜੇਕਰ ਅੱਜ ਯਾਦ ਕਰਦੇ ਆ, ਇਸ ਕਾਲਜ ਦੀ ਗਰਾਊਂਡ ਕਰਕੇ ਯਾਦ ਕਰਦੇ ਆ। ਤਾਂ ਬਹੁਤ ਸਾਰੇ ਜਿਹੜੇ ਖਿਡਾਰੀ, ਬਹੁਤ ਸਾਰੇ ਗਾਇਕ ਜਿਹੜੇ ਆ ਔਰ ਬਹੁਤ ਸਾਰੇ ਜਿਹੜੇ ਬਹੁਤ ਉੱਚ ਅਹੁਦਿਆਂ ਤੇ ਪਹੁੰਚੇ ਆ, ਉਹ ਇਸ ਕਾਲਜ ਨੇ ਪੈਦਾ ਕੀਤੇ ਆ। ਸੋ ਲੋੜ ਨਹੀਂ ਬਹੁਤੀ ਦੂਰ ਜਾਣ ਦੀ। ਇਹ ਜਿਹੜਾ ਕਾਲਜ ਆ, ਇਹ ਇੱਕ ਪਰਿਵਾਰਕ ਕਾਲਜ ਆ। ਇੱਦਾਂ ਲੱਗਦਾ ਜਿੱਦਾਂ ਜਿਵੇਂ ਆਪਾਂ ਆਪਣੇ ਘਰ ਦੇ ਵਿੱਚ ਬੈਠੇ ਹੋਈਏ। ਇਸ ਕਾਲਜ ਦੇ ਨਾਲ, ਐਜੂਕੇਸ਼ਨ ਦੇ ਨਾਲ, ਖੇਡਾਂ ਦੇ ਨਾਲ ਜੁੜਨ ਦੀ ਲੋੜ ਆ। ਸੋ ਅੱਜ ਕੱਲ੍ਹ ਦੀ ਜਿਹੜੀ ਪਨੀਰੀ ਆ, ਉਹਦੇ ਵਾਸਤੇ ਸਾਡੇ ਵੱਲੋਂ ਇਹੀ ਇੱਕ ਆਵਾਜ਼ ਆ ਕਿ ਆਓ ਇਸ ਕਾਲਜ ਦੇ ਨਾਲ ਜੁੜੀਏ ਔਰ ਆਪਾਂ ਕਿਸੇ ਮੁਕਾਮ ਤੇ ਪਹੁੰਚੀਏ। ਤੋ ਇਹਦੇ ਨਾਲ ਹੀ ਮੈਂ ਬਹੁਤਾ ਕੁਛ ਅਸੀਂ ਨਾ ਕਹੀਏ। ਤੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਕਿ ਆਪਾਂ ਦੱਸਦੇ ਕਿ ਇਹ ਕਾਲਜ ਜਿਹੜਾ ਆ, ਇਹ ਸੰਤ ਰੋਸ਼ਨ ਸਿੰਘ ਜੀ ਹੋਤੀ ਮਰਦਾਨ, ਸੰਤ ਤਰਲੋਕ ਸਿੰਘ ਜੀ, ਉਹਨਾਂ ਦੀ ਰਹਿਨੁਮਾਈ ਹੇਠ ਇਸ ਇਲਾਕੇ ਦੇ ਵਿੱਚ ਪਿਛਲੇ 52-53 ਸਾਲ ਤੋਂ ਇਹ ਇਲਾਕੇ ਦੀ ਸੇਵਾ ਕਰਦਾ ਆ ਰਿਹਾ। ਤੇ ਕਾਲਜ ਦੇ ਵਿੱਚ ਪੜ੍ਹਾਈ ਦੇ ਨਾਲ ਨਾਲ ਵੱਖ-ਵੱਖ ਗਤੀਵਿਧੀਆਂ ਕਰਾਉਣੀਆਂ ਜ਼ਰੂਰੀ ਹੁੰਦੀਆਂ ਨੇ, ਜਿਹਦੇ ਵਿੱਚ ਵਿਦਿਆਰਥੀਆਂ ਦੇ ਸਰਬਪੱਖੀ ਵਿਕਾਸ ਦੇ ਲਈ ਇਹ ਜ਼ਰੂਰੀ ਹੁੰਦਾ ਹੈ। ਸੋ ਅੱਜ ਸਾਡਾ ਸਮਾਗਮ ਜਿਹੜਾ, ਜਿਹਨੂੰ ਆਪਾਂ ਸਾਲਾਨਾ ਖੇਡ ਸਮਾਰੋਹ, ਐਨੂਅਲ ਐਥਲੈਟਿਕ ਮੀਟ ਜਿਹੜੀ ਆ, ਉਹ ਹਰ ਸਾਲ ਕਰਵਾਈ ਜਾਂਦੀ ਹੈ ਤੇ ਐਤਕੀ ਸਾਡੀ ਇਹ 54ਵੀਂ ਐਥਲੈਟਿਕ ਮੀਟ ਜਿਹੜੀ ਆ ਉਹ ਕਰਵਾਈ ਗਈ, ਜਿਹਦੇ ਵਿੱਚ ਇਸ ਇਲਾਕੇ ਦੇ ਸਾਡੇ ਪੁਰਾਣੇ ਵਿਦਿਆਰਥੀ ਗੁਰਜੀਤ ਸਿੰਘ ਟੀਨਾ, ਜਿਹੜੇ ਕਿ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਨੇ, ਤੇ ਨਾਲ ਸਾਡੇ ਪੁਰਾਣੇ ਵਿਦਿਆਰਥੀ ਇੰਸਪੈਕਟਰ ਹਰਿੰਦਰ ਸਿੰਘ, CIA incharge Jalandhar ਤੋਂ, ਉਹ ਵੀ ਸਾਡੇ ਵਿੱਚ ਜਿਹੜੇ ਉਹਨਾਂ ਨੇ ਸ਼ਿਰਕਤ ਕੀਤੀ, ਵਿਦਿਆਰਥੀਆਂ ਦੀ ਹੌਸਲਾ ਅਫਜ਼ਾਈ ਕੀਤੀ। ਸੋ ਖੇਡ ਸਮਾਗਮ ਦੇ ਵਿੱਚ ਜਿਹੜੇ ਬੱਚੇ ਹਿੱਸਾ ਲੈ ਰਹੇ ਨੇ, ਉਹਨਾਂ ਨੂੰ ਮੈਡਲ ਪਹਿਨਾ ਕੇ ਉਹਨਾਂ ਨੂੰ ਉਤਸ਼ਾਹਿਤ ਕੀਤਾ ਉਹਨਾਂ ਵੱਲੋਂ।
ਸੋ ਅਸੀਂ ਜਿਹੜੇ ਸਾਡੇ ਪੁਰਾਣੇ, ਦੋਨੋਂ ਹੀ ਪੁਰਾਣੇ ਵਿਦਿਆਰਥੀ ਨੇ, ਗੁਰਜੀਤ ਸਿੰਘ ਟੀਨਾ ਜਿਹੜਾ ਕਿ ਅੰਤਰਰਾਸ਼ਟਰੀ ਵੱਖ-ਵੱਖ ਦੇਸ਼ਾਂ ਦੇ ਵਿੱਚ ਉਹ ਕਬੱਡੀ ਨੂੰ ਪ੍ਰਫੁੱਲਤ ਕਰਨ ਡਏ ਨੇ, ਤੇ ਉਹ ਵੀ ਆਏ, ਤੇ ਨਾਲ ਹਰਿੰਦਰ ਸਿੰਘ ਜੀ, ਤਾਂ ਜੋ ਵਿਦਿਆਰਥੀਆਂ ਨੂੰ ਹੌਸਲਾ ਮਿਲੇ, ਉਹਨਾਂ ਨੂੰ ਵੀ ਪ੍ਰੇਰਣਾ ਮਿਲੇ ਕਿ ਇਸ ਇਲਾਕੇ ਚੋਂ ਇਹ ਬੱਚੇ ਇਸ ਕਾਲਜ ਚੋਂ ਪੜ੍ਹ ਕੇ ਤੇ ਉਹ ਸਮਾਜ ਦੇ ਵਿੱਚ ਨੈਸ਼ਨਲ ਲੈਵਲ ਤੇ ਇੰਟਰਨੈਸ਼ਨਲ ਲੈਵਲ ਦੇ ਵਿੱਚ ਉਹ ਨਾਮ ਰੌਸ਼ਨ ਕਰ ਰਹੇ ਨੇ। ਸੋ ਸਾਡੇ ਐਥਲੈਟਿਕ ਮੀਟ ਦੇ ਜਿਹੜੇ ਇੰਚਾਰਜ ਨੇ, ਪ੍ਰੋਫੈਸਰ ਨਵਨੀਤ ਸਿੰਘ, ਸਾਡਾ ਟੀਚਿੰਗ ਸਟਾਫ ਤੇ ਸਾਡੇ ਜਿਹੜੇ ਨਾਨ ਟੀਚਿੰਗ ਕਾਲਜੀਏਟ ਸਟਾਫ ਦੇ ਸਾਰੇ ਵਿਦਿਆਰਥੀਆਂ ਦੇ ਵਿੱਚ ਬੜਾ ਉਤਸ਼ਾਹ ਸੀਗਾ, ਜਿਨ੍ਹਾਂ ਨੇ ਉਹਨਾਂ ਨੇ ਵੱਧ ਚੜ੍ਹ ਕੇ ਇਹਦੇ ਵਿੱਚ ਹਿੱਸਾ ਲਿਆ, ਚਾਹੇ ਉਹ 200 ਮੀਟਰ ਰੇਸ ਹੈ, ਚਾਹੇ ਲੌਂਗ ਜੰਪ ਹੈ, ਚਾਹੇ ਹਾਈ ਜੰਪ ਹੈ, ਚਾਹੇ ਡਿਸਕਸ ਥਰੋ ਹੈ। ਸੋ ਵੱਖ-ਵੱਖ ਇਵੈਂਟ ਕਰਵਾਈਆਂ ਗਈਆਂ ਜਿਹਦੇ ਵਿੱਚ ਵਿਦਿਆਰਥੀਆਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਸੋ ਕਾਲਜ ਪ੍ਰਬੰਧਕੀ ਕਮੇਟੀ ਵੱਲੋਂ ਸਾਡੇ ਸੈਕਟਰੀ ਜਿਹੜੇ ਸੀ ਸਰਦਾਰ ਫੁੰਮਣ ਸਿੰਘ ਜੀ, ਉਹਨਾਂ ਨੇ ਸ਼ਿਰਕਤ ਕੀਤੀ, ਵਿਦਿਆਰਥੀਆਂ ਨੂੰ ਆਸ਼ੀਰਵਾਦ ਦਿੱਤਾ ਤੇ ਉਹਨਾਂ ਦੀ ਹੌਸਲਾ ਅਫਜ਼ਾਈ ਕੀਤੀ। ਸੋ ਇਸ ਤਰ੍ਹਾਂ ਦੇ ਇਵੈਂਟ ਜਿਹੜੇ ਨੇ ਉਹ ਅਸੀਂ ਕਰਵਾਉਂਦੇ ਰਹਿੰਦੇ ਹਾਂ ਤਾਂ ਜੋ ਵਿਦਿਆਰਥੀਆਂ ਦੇ ਵਿੱਚ ਇੱਕ ਗਰਾਊਂਡ ਨਾਲ ਜੁੜੇ ਰਹਿਣ, ਮਿਹਨਤ ਕਰਨ ਤੇ ਨਾਲ ਨਸ਼ਿਆਂ ਤੋਂ ਦੂਰ ਹੋਣ ਤੇ ਆਪਣੀ ਸਿਹਤ ਜਿਹੜੀ ਆ ਉਹ ਠੀਕ ਰੱਖਣ, ਕਿਉਂਕਿ ਵਿਦਿਆਰਥੀ ਜਿਹੜਾ ਆ ਇਹ ਸਿਹਤਮੰਦ ਹੋਏਗਾ, ਇੱਕ ਸਿਹਤਮੰਦ ਸਰੀਰ ਦੇ ਵਿੱਚ ਹੀ ਇੱਕ ਸਿਹਤਮੰਦ ਦਿਮਾਗ ਰਹਿੰਦਾ ਹੈ, ਤਾਂ ਹੀ ਉਹ ਆਪਣੀ ਪੜ੍ਹਾਈ ਕਰ ਸਕੇਗਾ। ਸੋ ਇਸ ਜਿਹੜੀ ਸਾਡੀ ਗਰਾਊਂਡ ਹੈ ਕਾਲਜ ਦੀ, ਇਹਨੇ ਬੜੇ ਨਾਮਵਰ ਸ਼ਖਸੀਅਤਾਂ ਨੂੰ ਜਿਹੜਾ ਆ ਉਹ ਇੱਥੋਂ ਦੇ ਪ੍ਰੋਡਕਟ ਨੇ, ਜਿਵੇਂ ਆਪਾਂ ਬਲਵਿੰਦਰ ਸਿੰਘ ਜੀ ਫਿੱਡਾ ਨੇ, ਅੰਤਰਰਾਸ਼ਟਰੀ ਅਰਜਨ ਅਵਾਰਡੀ, ਉਹ ਪਹਿਲੇ ਅਰਜਨ ਅਵਾਰਡੀ ਨੇ ਜਿਹੜੇ ਕਿ ਉਹ ਇਸ ਕਾਲਜ ਦੀ ਪ੍ਰੋਡਕਟ ਨੇ। ਪ੍ਰੀਤਮ ਸਿੰਘ ਜੀ ਪ੍ਰੀਤਾ ਹੈ, ਸਰਦਾਰ ਸ਼ਿਵਦੇਵ ਸਿੰਘ ਜੀ ਪੰਜਾਬ ਪੁਲਿਸ ਦੇ ਵਿੱਚ ਜਿਹੜੇ ਕਿ ਵਰਲਡ ਕੱਪ ਪੰਜਾਬ ਸਰਕਾਰ ਕਰਾਉਂਦੀ ਰਹੀ, ਉਹਦੇ ਇੰਚਾਰਜ ਵੀ ਰਹੇ ਨੇ। ਤੇ ਨਾਲ ਗੁਰਜੀਤ ਸਿੰਘ ਟੀਨਾ ਦੀ ਗੱਲ ਕਰ ਲਈਏ ਜਾਂ ਆਪਾਂ ਸੋਨੂ ਜੰਪ ਨੇ, ਇਹ ਸਾਰੇ ਹੀ ਇਸ ਇਲਾਕੇ ਦੇ ਖਿਡਾਰੀ ਨੇ ਤੇ ਇਹਨਾਂ ਨੇ ਇਹਦਾ ਨਾਮ ਰੌਸ਼ਨ ਕੀਤਾ ਹੈ। ਤੇ ਸਾਡੀ ਪਿਛਲੇ 3 ਸਾਲ ਤੋਂ ਕ੍ਰਿਕਟ ਟੀਮ ਜਿਹੜੀ ਆ ਉਹ ਬੀ ਡਿਵੀਜ਼ਨ ਦੇ ਕਾਲਜਾਂ ਦੇ ਵਿੱਚ ਉਹਨੇ ਚੈਂਪੀਅਨਸ਼ਿਪ ਜਿਹੜੀ ਉਹ ਪ੍ਰਾਪਤ ਕੀਤੀ ਹੈ। ਤੇ ਸਾਡੇ ਅਕੈਡਮਿਕ ਖੇਤਰ ਦੇ ਵਿੱਚ ਵੀ ਕਮਲਪ੍ਰੀਤ ਕੌਰ ਕੁੜੀ ਜਿਹੜੀ ਲਖਨ ਕੇ ਪੱਡੇ ਤੋਂ ਐਮਏ ਕਰ ਰਹੀ ਹੈ, ਉਹ ਦੋ ਵਾਰ ਲਗਾਤਾਰ ਮੈਰਿਟ ਪੋਜੀਸ਼ਨ ਉਸਨੇ ਹਾਸਲ ਕੀਤੀ ਹੈ। ਸੋ ਇਹ ਅਸੀਂ ਜਿਹੜੇ ਵਧਾਈ ਦੇ ਪਾਤਰ ਹੈ ਆਪਣੇ ਸਟਾਫ ਦੇ, ਜਿਨ੍ਹਾਂ ਨੇ ਕਿ ਇਹ ਉਪਰਾਲਾ ਕੀਤਾ, ਤੇ ਕਾਲਜ ਪ੍ਰਬੰਧਕੀ ਕਮੇਟੀ ਦੇ ਅਸੀਂ ਸ਼ੁਕਰਗੁਜ਼ਾਰ ਹਾਂ ਕਿ ਸਾਨੂੰ ਸਮੇਂ-ਸਮੇਂ ਸਿਰ ਉਹ ਸਪੋਰਟ ਕਰਦੇ ਨੇ, ਫਾਈਨੈਂਸ਼ੀਅਲ ਹੋਵੇ, ਹਰ ਪੱਖੋਂ। ਸੋ ਮੈਂ ਇੱਥੇ ਹੀ ਵਿਦਿਆਰਥੀਆਂ ਜਿਨ੍ਹਾਂ ਨੇ ਨਾਮਣਾ ਆਪਣਾ ਜਿੱਤ ਵਿਕਟਰੀ ਸਟੈਂਡ ਤੇ ਖੜ੍ਹੇ ਹੋਏ ਨੇ, ਮੈਡਲ ਲਏ ਨੇ ਜਾਂ ਬੈਸਟ ਐਥਲੀਟ ਹੁਣ ਬਣਨ ਜਾ ਰਹੇ ਨੇ, ਉਹਨਾਂ ਨੂੰ ਮੁਬਾਰਕਬਾਦ ਦੇਣਾ ਹੈ। ਸੋ ਬਹੁਤ ਬਹੁਤ ਧੰਨਵਾਦ ਚੈਨਲ ਦਾ ਵੀ ਕਿ ਸਾਡਾ ਇਹ ਚੈਨਲ ਜਿਹੜਾ ਆ, ਇਹ ਹਮੇਸ਼ਾ ਹੀ ਕਾਲਜ ਦੀਆਂ ਜਿਹੜੀਆਂ ਨੇ ਇਵੈਂਟਸ ਹੁੰਦੀਆਂ ਨੇ, ਉਹਨਾਂ ਨੂੰ ਇਲਾਕੇ ਦੇ ਵਿੱਚ ਪਹੁੰਚਾਉਂਦਾ ਹੈ। ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਜੀ। ਸ਼ੁਕਰੀਆ ਜੀ।